ਮੈਂ ਗੱਲ ਕਰਦਾ, ਅਸੀਂ ਸਾਰੇ ਬਹੁਤ ਜਜ਼ਬਾਤੀ, ਸਾਰਾ ਕੁਝ ਕਰਨਾ ਚਾਹੁੰਦੇ ਹਾਂ, ਹਰੇਕ ਦੇ ਮਨ ਵਿੱਚ ਹੈਗਾ ਪੰਜਾਬ ਲਈ, ਹੈਗੇ ਵੀ ਆ ਬੰਦੇ ਕੰਮ ਕਰੀ ਵੀ ਜਾਂਦੇ ਹਨ।
ਹੂੰ। ਹੂੰ।
ਮੈਂ ਮੈਂ ਕਹਿੰਦਾ ਸਭ ਤੋਂ ਪਹਿਲਾਂ ਤੁਹਾਨੂੰ ਪਾਤਸ਼ਾਹੀ ਦਾਅਵੇ ਬਾਰੇ ਪਤਾ ਹੋਣਾ ਚਾਹੀਦਾ। ਇਹਨੂੰ ਜੇ ਪਤਾ ਬਹੁਤਿਆਂ ਨੂੰ ਵੀ ਪਤਾ, ਮੈਂ ਹੁਣ ਇੱਥੇ ਗੱਲ ਕਰਦਾ ਨਾ, ਹੁਣ ਬਹੁਤਿਆਂ ਨੂੰ ਪਤਾ ਸਾਡੇ ਹੁਣ ਜਥੇਦਾਰ ਸਾਹਿਬ ਆ ਜਾਂ ਇੱਥੇ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਹਿਣਾ, ਉਹ ਉਦੋਂ ਆਪਾਂ ਕਿ ਕਿਉਂ ਉਹਨਾਂ ਨੂੰ ਸੰਤ ਅਸੀਂ ਕਹਿੰਦੇ ਆ, ਉਹਨਾਂ ਨੇ ਉਦੋਂ ਦੱਸਿਆ ਸੀ ਵੀ ਪਾਤਸ਼ਾਹੀ ਦਾਅਵਾ ਕੀ ਹੁੰਦਾ, ਇਹ ਸਿੱਖ ਕੌਮ ਨੂੰ ਦਿਖਾਇਆ ਸੀ।
ਹੂੰ। ਹੂੰ। ਹੂੰ ਹੂੰ।
ਸਾਡੀ ਕੌਮ ਤਾਂ ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ ਨਾ, ਤੁਹਾਨੂੰ ਦੱਸੀ ਤਾਂ ਹੈ ਨਾ, ਖੱਲਾਂ ਲੁਹਾਲੀਆਂ
ਬਿਲਕੁਲ। ਸੰਤਾਂ ਨੇ ਫਿਰ।
ਸੰਤਾਂ ਨੇ ਦੱਸਿਆ ਸੀ ਇਹ, ਇਸ ਕਰਕੇ ਉਹ ਸਾਡੇ ਸੰਤ ਆ।
ਹੂੰ। ਬਿਲਕੁਲ।
ਉਸ ਤੋਂ ਬਾਅਦ ਮੈਂ ਗੱਲ ਕਰਦਾ ਇੱਥੇ ਇਹੀ ਵੀ ਜਹਿਤ ਕਿੰਨੇ ਬੰਦੇ ਗਿਆਨੀ ਆ, ਜਥੇਦਾਰ ਸਾਹਿਬ ਆ, ਸਭ ਨੂੰ ਪਤਾ ਹੀ ਆ ਉਹਨਾਂ ਨੂੰ ਗਿਆਨ ਵੀ ਪਾਤਸ਼ਾਹੀ ਦਾਅਵਾ ਹੈ ਕੀ ਆ।
ਪਤਾ।
ਉਹਨਾਂ ਨੇ ਇਸ ਇਸ ਮਤਲਬ ਇੰਨੇ ਗੈਪ ਤੱਕ ਚੁਰਾਸੀ ਤੋਂ ਹੁਣ ਤੱਕ ਕਿੰਨੇ ਸਾਡੇ ਯਾਰ ਧੀਆਂ ਭੈਣਾਂ ਮਾਰਤੇ ਯਾਰ, ਬਲਾਤਕਾਰ ਕਰਤੇ, ਨੰਗੀਆਂ ਕਰਕੇ ਧੀਆਂ ਸਾਡੀਆਂ ਉਹਨਾਂ ਨੇ ਐਂ ਕੀਤੀਆਂ, ਤੇ ਕੁਸ ਕੇ ਕਿਉਂ ਨਹੀਂ ਇਹਨਾਂ ਨੂੰ, ਇਹਨਾਂ ਨੇ ਕਿਉਂ ਨਹੀਂ ਦੱਸਿਆ ਪਾਤਸ਼ਾਹੀ ਦਾਅਵਾ ਯਾਰ?
ਹੂੰ ਹੂੰ। ਬੋਲੇ ਕਿਉਂ ਨਹੀਂ? ਬਿਲਕੁਲ। ਬਿਲਕੁਲ ਸੋਚਣ ਵਾਲੀ।
ਅਸਲ ਮੁੱਢ ਸਾਡੇ ਮੋਢੀਆਂ ਨੂੰ ਇਹ ਚਾਹੀਦਾ, ਸਭ ਤੋਂ ਪਹਿਲਾਂ ਇਸ ਕੌਮ ਨੂੰ ਪਾਤਸ਼ਾਹੀ ਦਾਅਵੇ ਬਾਰੇ ਦੱਸਦੀ।
ਹੂੰ। ਤੇ ਰੀਜਨ ਕੀ ਦੱਸਦੀ ਨਹੀਂ ਪਈ?
ਰੀਜਨ ਤਾਂ ਅਕਾਲ ਪੁਰਖ ਹੀ ਜਾਣਦਾ, ਰੀਜਨ ਪਤਾ ਹੀ ਆ ਸਭ ਨੂੰ।
ਹਾਂ। ਹੂੰ।
ਜਦੋਂ ਦਿੱਲੀ ਉਦੋਂ ਨਾ ਜਦੋਂ ਦਿੱਲੀ ਫਤਿਹ ਕਰਦੇ ਆ, ਮਹਾਰਾਣਾ ਰਣਜੀਤ ਸਿੰਘ ਦਾ ਰਾਜ ਆਉਂਦਾ, ਜੋ ਉਸ ਤੋਂ ਬਾਅਦ ਵੀ ਮਤਲਬ ਉਦੋਂ ਪਹਿਲਾਂ ਵਾਲੇ ਸਿੰਘ ਜਾਂ ਕਦੋਂ ਪੂਰੇ ਬਾਣੇ 'ਚ ਪਜਾਮੀਆਂ ਪਾ ਕੇ ਨਹੀਂ ਸੀ, ਪਜਾਮੀਆਂ ਪਾ ਕੇ ਨਹੀਂ ਫੈਸਲੇ ਲਏ ਜਾਂਦੇ।
ਹੂੰ। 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 ਬਿਲਕੁਲ ਆ ਕੀਤੀ ਗੱਲ।
ਮੈਂ ਕਹਿੰਦਾ ਨਾ ਵੀ ਪੰਜਾਬ ਦਾ ਜਿੰਨੀ ਵੀ ਲੀਡਰਸ਼ਿਪ, ਹੁਣ ਤਾਂ ਮੈਂ ਇਹ ਗੱਲ ਕਹਿੰਦਾ ਵੀ ਵੋਟਾਂ ਦਾ ਵੀ ਵੋਟਾਂ ਪਾਓ ਹੀ ਨਾ ਇਹਨਾਂ ਨੂੰ, ਛੱਡ ਦਿਓ ਪਰਾਂ, ਇਹ ਤੁਹਾਡਾ ਹੱਲ ਨਹੀਂ ਗਾ ਇਹ।
ਹੂੰ। ਹੂੰ।
ਵੋਟਾਂ ਤੁਸੀਂ ਪਾਉਣੇ ਆ, ਵੋਟਾਂ ਵਾਲਾ ਢਾਂਚਾ ਤਾਂ ਉਹਨਾਂ ਦੇ ਕੋਲੇ ਹੀ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਸੈੱਟ ਕਰ ਲੈਣਾ, ਇਹਨੂੰ ਛੱਡੋ।
ਹੂੰ। ਹੂੰ। ਸਹੀ ਆ।
ਪਰ ਮੈਂ ਇੱਥੇ ਇਹ ਸੋਚਦਾ ਨਾ ਵੀ ਸਾਡੇ ਜੇ ਮੰਨ ਲਾ ਹੁਣ ਪਹਿਲਾਂ ਜੋ ਰਹਿ ਗਈਆਂ ਸੀਗੀਆਂ ਸੰਸਦਾਂ ਦੇ ਵਿੱਚ, ਮੈਂ ਸੋਚਦਾ ਹੁੰਦਾ ਸੀ ਵੀ ਪੰਜਾਬ ਵੱਲੋਂ ਜਿਹੜਾ ਮੁੱਖ ਮੰਤਰੀ ਜਾਵੇ ਉਹ ਪੂਰਨ ਸਿੰਘ ਹੋਣਾ ਚਾਹੀਦਾ, ਗੁਰੂ ਦਾ ਸਜਿਆ ਹੋਇਆ।
ਹੂੰ। ਪ੍ਰੋਪਰ।
ਜਿੰਨੇ ਵੀ ਬੰਦੇ ਬਣਦੇ, ਚਲੋ ਆਪਾਂ ਨਾਲ ਦੂਜੀਆਂ ਕਾਸਟਾਂ ਨੂੰ ਲੈ ਕੇ ਚੱਲਦੇ ਹਾਂ, ਆਪਾਂ ਸਭ ਸਾਂਝ ਸਰਬ ਸਾਂਝੇ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਉਹ ਵੀ ਨਾਲ ਹੁਣ ਚਲੋ ਆਪਦੇ ਹੋਣ ਉਸ 'ਚ ਧਰਮ ਅਨੁਸਾਰ, ਪਰ ਉਹਨਾਂ ਦੀ ਪੋਸ਼ਾਕਾਂ ਉਵੇਂ ਹੋਣੀ ਚਾਹੀਦੀਆਂ ਸੀ।
ਹੂੰ। ਹੂੰ।
ਇਹ ਪਜਾਮੀਆਂ ਪਾ ਕੇ ਤੇ ਪੈਂਟਾਂ ਪਾ ਕੇ ਫੈਸਲੇ ਨਹੀਂ ਲਏ ਜਾਂਦੇ ਹੁੰਦੇ ਕਿਸੇ ਵੀ ਕੌਮ ਦੇ ਜਾਂ ਪਰਿਵਾਰ ਦੇ, ਤੇ ਖਾਸ ਕਰਕੇ ਫਿਰ ਇਸ ਪਰਿਵਾਰ ਦੇ,
ਹੂੰ। ਹਾਂ। ਬਿਲਕੁਲ। ਹੂੰ। ਸਿੱਖ ਕੌਮ ਦੇ
ਸਿੱਖ ਕੌਮ ਦੇ, ਸਿੱਖ ਪਰਿਵਾਰ, ਸਿੱਖ ਕੌਮ ਨਹੀਂ ਸਿੱਖ ਪੰਥ ਆ, ਸਿੱਖ ਪੰਥ ਆ।
ਪੰਥ। ਹੂੰ। ਪੰਥ।
ਗੁਰੂ ਨਾਨਕ ਨਿਰਮਲ ਪੰਥ ਚਲਾਇਆ, ਇਹ ਪੰਥ ਆ ਇੱਕ।
ਹੂੰ। ਸੋ ਕਹਿਣ ਦਾ ਮਤਲਬ।
ਸੋ ਮੈਂ ਅੱਜ ਇਹ ਗੱਲ ਕਹਿਣ ਦਾ ਮੇਰਾ ਇਹ ਢਾਂਚਾ ਸੀ ਵੀ ਗੱਲ ਪਾਤਸ਼ਾਹੀ ਦਾਅਵੇ ਦੀ ਮੈਂ ਕਰਦਾ ਵੀ ਸਾਨੂੰ ਸਭ ਤੋਂ ਪਹਿਲਾਂ ਹਰੇਕ ਜੋ ਮੇਰੇ ਭਰਾ ਅੱਜ ਹੈਗੇ ਜੰਗ ਦੇ ਮੈਦਾਨ ਦੇ ਵਿੱਚ ਸਿਸਟਮ ਦੇ ਬਰਾਬਰ ਖਿਲਾਫ ਮਤਲਬ ਹੈਗੇ ਖੜੇ ਆ, ਆਪਣੇ ਤੋਂ ਵੀ ਵੱਡੇ ਖੜੇ ਬੰਦੇ ਹਨਾ ਸਾਰੇ ਬਈ ਟੋਟਲੀ ਅੱਜ ਨੇ, ਜੋ ਸਾਡੇ ਪ੍ਰਚਾਰਕ ਵੀ ਆ ਪੰਥਕ ਵੀ ਆ, ਜਿਨ੍ਹਾਂ ਨੂੰ ਪਤਾ ਉਹ ਦੱਸਣ ਪਾਤਸ਼ਾਹੀ ਦਾਅਵੇ ਬਾਰੇ ਵੀ ਇਹ ਹੈ ਕੀ ਆ, ਵੀ ਇਹ ਕਿਵੇਂ ਵਾਪਰਿਆ, ਕੀ ਹੋਇਆ।
ਹੂੰ। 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 ਹੂੰ।
ਤੇ ਜਿਨ੍ਹਾਂ ਨੂੰ ਜਿਹੜੇ ਹੁਣ ਆਪਣੀ ਉਮਰ ਵਾਲੇ ਆ ਇਹਦੇ ਵਿੱਚ ਆ, ਉਹ ਇਹਨੂੰ ਸਮਝਣ ਤੇ ਆਪਦੇ ਜੇ ਉਹ ਘਰੇ ਮਾਵਾਂ ਬੱਚਿਆਂ ਨੂੰ ਦੱਸਣ, ਮਾਵਾਂ ਵੀ ਸਮਝਣ, ਬੰਦੇ ਵੀ ਆਪਦੇ ਬੱਚਿਆਂ ਨੂੰ ਦੱਸਣ, ਸਭ ਤੋਂ ਪਹਿਲਾਂ ਪਾਤਸ਼ਾਹੀ ਦਾਅਵੇ ਬਾਰੇ ਦੱਸਣ।
ਹੂੰ। ਹੂੰ। ਹੂੰ।
ਉਹ ਪਾਤਸ਼ਾਹੀ ਦਾਅਵਾ ਹੈ ਕੀ ਆ, ਸਿੱਖਾਂ ਦਾ ਇਤਿਹਾਸ ਹੀ ਆ ਜੋ ਨਹੀਂ ਪ੍ਰਚਾਰਿਆ ਗਿਆ ਇਹਨਾਂ ਵੱਲੋਂ।
ਹੂੰ। ਬਿਲਕੁਲ।
ਅੱਜ ਇਹ ਇੱਥੇ ਗੱਲ ਕਰਕੇ ਗੱਲ ਟਾਲ ਦਿੰਦੇ ਵੀ ਨਹੀਂ ਪ੍ਰਚਾਰਿਆ ਗਿਆ, ਕਮੀ ਰਹਿ ਗਈ, ਆਪਾਂ ਇੰਨੀਆਂ ਹੈ ਨਹੀਂ, ਮੈਂ ਕਿਹੜਾ ਅੰਮ੍ਰਿਤਧਾਰੀ ਹਾਂ, ਆਪਾਂ ਤਾਂ ਪਾਪੀ ਬੰਦੇ ਹਨ।
ਹੂੰ। ਹੂੰ।
ਪਰ ਇੱਥੇ ਇਹਨਾਂ ਨੂੰ ਸਵਾਲ ਨਹੀਂ ਕੀਤਾ ਕੌਮ ਨੇ ਵੀ ਤੁਸੀਂ ਪ੍ਰਚਾਰ ਕਿਉਂ ਨਹੀਂ ਪ੍ਰਚਾਰਿਆ।
ਹੂੰ।
ਤੁਸੀਂ ਪਾਤਸ਼ਾਹੀ ਬਾਰੇ ਦੱਸਿਆ ਕਿਉਂ ਨਹੀਂਗਾ?
ਗੱਲ ਵੀ ਸਹੀ ਹੈ ਬਈ ਇਹ।
ਇਹ ਕਿਸੇ ਨੇ ਨਹੀਂ ਕਿਹਾ, ਕਿਉਂ ਨਹੀਂ ਦੱਸਿਆ? ਇੱਥੇ ਗੱਲ ਨਿਬੜ ਗਈ ਬਸ ਵੀ ਇਹ ਪ੍ਰਚਾਰ ਨਹੀਂ ਹੋਇਆ, ਜਿਹਦੀ ਕਮੀ ਰਹਿ ਗਈ ਕਿਤੇ।
ਹੂੰ। ਬਿਲਕੁਲ।
ਜਿੱਦਣ ਪਾਤਸ਼ਾਹੀ ਦਾਅਵੇ ਨੂੰ ਤੁਸੀਂ ਗੱਲ ਸਮਝੋਗੇ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕੋਈ ਧੜਾ ਬਣਾਉਣ ਦੀ ਲੋੜ ਨਹੀਂ ਪੈਣੀ, ਤੁਸੀਂ ਚੁੱਪ ਕਰਕੇ ਤੁਰ ਪੈਣਾ ਆਪਦੀ ਮੰਜ਼ਿਲ ਵੱਲ ਨੂੰ।
ਹੂੰ। ਹੂੰ।
ਤੇ ਗੁਰੂ ਨਾਨਕ ਦੇਵ ਦਾ ਘਰ
ਹੂੰ।
ਸਵਰਗ ਆ, ਸਵਰਗ, ਧਰਤੀ ਤੇ ਸਵਰਗ ਆ।
ਹੂੰ।
ਇਹ ਇਹ ਜਿਹੜਾ ਸਿੰਘ ਸਜਣਾ ਮਤਲਬ ਤੁਸੀਂ ਸਵਰਗਾਂ ਦੇ ਦਰਸ਼ਨ ਕਰ ਲਏ, ਸਭ ਕੁਝ ਹੀ ਵੇਖ ਲਿਆ ਧਰਤੀ ਤੇ।
ਹੂੰ। ਹੂੰ।
ਉੱਪਰਲਾ ਕੀ ਆ, ਧਰਤੀ ਤੇ ਵੇਖ ਲਿਆ ਸਭ ਕੁਝ।
ਇੱਥੇ ਹੀ ਆ ਬਈ ਸਾਰਾ ਕੁਛ।
ਹੂੰ।
ਸੋ ਇੱਥੇ ਗੱਲ ਸੀ ਮੇਰੀ ਵੀ ਪਾਤਸ਼ਾਹੀ ਦਾਅਵੇ ਨੂੰ ਸਮਝਣ ਦੀ ਲੋੜ ਆ। ਅਗਲਿਆਂ ਦੇ ਇੱਕ ਇੰਚ ਪੈਰ ਨਹੀਂ ਹਿੱਲੇ ਤੇ ਖੋਜ ਕਰਨੀ ਸ਼ੁਰੂ ਕਰਤੀ ਉਹਨਾਂ ਨੇ,
ਹੂੰ। ਹੂੰ।
ਠੀਕ ਹੈ ਨਾ? ਤੇ ਸਾਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ। ਜੋ ਵੱਡਿਆਂ ਨੇ ਕੀਤਾ ਚਲੋ ਉਹਨਾਂ ਦੀ ਮਿਹਰਬਾਨੀ ਆ, ਪਰ ਇਹ ਕਰਨਾ ਚਾਹੀਦਾ ਸੀ।